ਆਪਾਂ ਵੀ ਗੱਲ ਹੈ ਤੁਹਾਡੇ ਨਾਲ। ਹਾਂਜੀ, ਅਸੀਂ ਵੀ ਤੁਹਾਡੇ ਨਾਲ ਆ ਜੀ। ਹਾਂਜੀ, ਬਿਲਕੁਲ।
ਪਹਿਰਾ ਦਿਆਂਗੇ ਠੋਕ। ਭੀਮ ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਨੂੰ ਲੈ ਕੇ, ਸੰਵਿਧਾਨ ਨੂੰ ਲੈ ਕੇ ਕੁਝ ਵੀ ਕਰਨਾ ਪੈ ਜਾਵੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਸਾਡੇ ਕੋਈ ਇਤਰਾਜ਼ ਨਾ ਕੀਤਾ।
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹੋਰ ਕੋਈ ਬੋਲੋ। ਰਵਿੰਦਰ ਆ ਜਾ, ਲੱਗ ਲੱਗੇ ਰਵਿੰਦਰ ਆ ਜਾ, ਇੱਧਰ ਆ ਜਾ।
ਰੋਡ ਸਾਹਿਬ, ਆਓ ਇੱਧਰ।
ਹਾਂਜੀ, ਰੋਡ ਸਾਹਿਬ ਆ ਜਾਓ, ਕੋਈ ਨਹੀਂ।
ਆਓ ਇੱਥੇ।
ਸਭ ਤੋਂ ਪਹਿਲਾਂ ਤੇ ਜਿਹੜਾ ਛੱਬੀ ਜਨਵਰੀ ਨੂੰ ਦਰਬਾਰ ਸਾਹਿਬ ਵਿਖੇ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਕੀਤੀ ਆ, ਅਸੀਂ ਆਦਮਪੁਰ ਦੇ ਸਾਰੇ ਇਲਾਕਾ ਨਿਵਾਸੀ ਉਸ ਘਟਨਾ ਦੀ ਕੜੀ ਨਿੰਦਾ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਨੂੰ ਸੰਵਿਧਾਨ ਦਿੱਤਾ। ਉਦਣ ਛੱਬੀ ਜਨਵਰੀ ਸੀਗੀ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਜਿਹਦੇ ਨਾਲ ਹਰੇਕ ਨਾਗਰਿਕ ਨੂੰ ਬਰਾਬਰਤਾ ਦੇ ਮੌਲਿਕ ਅਧਿਕਾਰ ਮਿਲਦੇ ਆ। ਜੇ ਅੱਜ ਸਾਡਾ ਕੋਈ ਭਾਰਤੀ ਜੀਂਦਾ ਆ ਤੇ ਉਹ ਦੇਸ਼ ਦੇ ਸੰਵਿਧਾਨ ਦੇ ਕਾਨੂੰਨ ਦੇ ਮੁਤਾਬਕ, ਮਿਲੇ ਅਧਿਕਾਰਾਂ ਦੇ ਮੁਤਾਬਕ ਜੀਂਦਾ ਆ। ਉਹ ਕਿਸ ਨੇ ਕਰਾਇਆ, ਉਹ ਕਿੱਦਾਂ ਹੋਇਆ? ਬਾਬਾ ਸਾਹਿਬ ਅੰਬੇਡਕਰ ਦੀ ਬੇਅਦਬੀ ਹੋਈ ਆ, ਸੰਵਿਧਾਨ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਆ। ਸਾਡੀ ਅੱਜ ਸ਼ਾਂਤੀਪੂਰਵਕ ਮੰਗ ਹੈ, ਉਹ ਕਿਸੇ ਫਿਰਕੇ ਦਾ ਬੰਦਾ ਹੋਵੇ, ਉਹ ਕਿਸੇ ਜਾਤੀ ਦਾ ਬੰਦਾ ਹੋਵੇ, ਉਹ ਕਿਸੇ ਧਰਮ ਦਾ ਬੰਦਾ ਹੋਵੇ, ਇਸ ਗੱਲ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹਨੇ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕੀਤਾ ਆ, ਦੇਸ਼ ਦਾ ਅਪਮਾਨ ਕੀਤਾ ਆ, ਦੇਸ਼ ਧਰੋਹ ਦਾ ਕੰਮ ਕੀਤਾ ਆ। ਸਾਡੀ ਸਾਰਿਆਂ ਦੀ ਮੰਗ ਆ ਕਿ ਉਸ ਦੇ ਵੀ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਪਲੱਸ ਜਿਹੜੇ ਲੋਕਾਂ ਨੇ ਇਹਨੂੰ ਇਸਤੇਮਾਲ ਕੀਤਾ ਆ ਜਾਂ ਉਹਦੇ ਕੋਲੋਂ ਕਰਾਇਆ ਆ, ਕਿਹੜੀਆਂ ਏਜੰਸੀਆਂ ਉਹਦੇ ਪਿੱਛੇ ਆ, ਕਿਹੜੇ ਲੋਕ ਉਹਦੇ ਪਿੱਛੇ ਆ, ਕਿਹੜੇ ਲੋਕ ਆਪਸੀ ਭਾਈ ਭਾਈਚਾਰੇ ਦੇ ਵਿੱਚ ਵੰਡ ਪਾਉਣੀ ਚਾਹੁੰਦੇ ਆ, ਕਿਹੜੇ ਲੋਕ ਜਿਹੜੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ। ਸਾਡੀ ਬੇਨਤੀ ਆ ਸਰਕਾਰ ਨੂੰ ਕਿ ਉਹਨਾਂ ਤੱਕ ਅਪਰੋਚ ਕਰਕੇ ਉਹ ਦੋਸ਼ੀ ਦੇ ਨਾਲ ਨਾਲ ਜਿਨ੍ਹਾਂ ਨੇ ਉਸ ਬੰਦੇ ਨੂੰ ਵਰਤਿਆ ਆ, ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਆ।
ਐਨਐਸਏ ਲੱਗਣੀ ਚਾਹੀਦੀ ਆ। ਅੱਜ ਸਾਰੇ ਲੋਕ ਦੇਸ਼ ਦਾ ਸਾਥ ਦੇਣ ਡਏ ਹੋ ਆ, ਪ੍ਰਸ਼ਾਸਨ ਦਾ ਸਾਥ ਦੇਣ ਡਏ ਹੋ ਆ, ਸ਼ਾਂਤਮਈ ਢੰਗ ਦੇ ਨਾਲ ਇੱਕ ਸਾਈਡ ਤੇ ਹੋ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ। ਪਰ ਗੱਲ ਯਾਦ ਰੱਖਿਓ, ਨਾ ਹਲਕਾ ਲਵੇ ਸਰਕਾਰ ਤੇ ਨਾ ਹਲਕਾ ਲਵੇ ਪ੍ਰਸ਼ਾਸਨ। ਜੇ ਸਾਡੀ ਗੱਲ ਨੂੰ ਹਲਕਾ ਲਿਆ ਤੇ ਕੱਲ ਨੂੰ ਕਿਸੇ ਵੀ ਕਿਸੇ ਵੀ ਦੇਸ਼ ਦੇ ਕੋਨੇ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਨੂੰ ਲੈ ਕੇ, ਸੰਵਿਧਾਨ ਨੂੰ ਲੈ ਕੇ ਕੁਝ ਵੀ ਕਰਨਾ ਪੈ ਜਾਵੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਫਿਰ ਸਾਡੇ ਕੋਈ ਇਤਰਾਜ਼ ਨਾ ਕੀਤਾ ਜਾਵੇ, ਫਿਰ ਜ਼ਿੰਮੇਵਾਰੀ ਸਰਕਾਰਾਂ ਤੇ ਪ੍ਰਸ਼ਾਸਨ ਦੀ ਹੋਵੇਗੀ। ਸਾਡੀ ਅੱਜ ਇਹੀ ਮੰਗ ਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਅਲਾਵਰ ਆਦਮਪੁਰ ਦੇ ਨਿਵਾਸੀ, ਇਲਾਕੇ ਦੇ ਨਿਵਾਸੀ ਸ਼ਾਂਤਮਈ ਤਰੀਕੇ ਨਾਲ ਮੰਗ ਕਰ ਰਹੇ ਹਾਂ ਕਿ ਜਿਹੜੇ ਜਿਹੜੇ ਵੀ ਏਜੰਸੀ ਨੇ ਜਾਂ ਜਿਹੜੇ ਲੋਕਾਂ ਨੇ ਉਹ ਜੋ ਵੀ ਸ਼ਖਸ ਹੈਗਾ ਆ, ਉਹ ਤੋਂ ਕੋਈ ਗਲਤ ਕਰਾਇਆ ਆ, ਉਹਦੇ ਖਿਲਾਫ ਐਨਐਸਏ ਦੇਸ਼ ਧਰੋਹ ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਆ। ਇਹ ਅਸੀਂ ਮੰਗ ਕਰਦੇ ਆ। ਜਿੰਨੇ ਸਾਥੀ ਆਏ ਆ ਜਾਗਦੀ ਜ਼ਮੀਰ ਵਾਲੇ, ਉਹਨਾਂ ਦਾ ਮੈਂ ਸਾਰੇ ਧੰਨਵਾਦ ਕਰਦਾ ਹਾਂ ਕਿ ਘਰਾਂ ਚੋਂ ਨਿਕਲ ਕੇ ਬਾਬਾ ਸਾਹਿਬ ਅੰਬੇਡਕਰ ਤੇ ਸੰਵਿਧਾਨ ਦੇ ਹੱਕ 'ਚ ਇਹਨਾਂ ਨੇ ਹਾਂ ਦਾ ਨਾਰਾ ਮਾਰਿਆ ਆ ਔਰ ਇਹ ਜਤਾਇਆ ਆ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਅਮਨ ਪਸੰਦ ਵਾਂ, ਤਦੇ ਇੱਕ ਸਾਈਡ ਦੇ ਉੱਤੇ ਸ਼ਾਂਤੀ ਦੇ ਨਾਲ ਸਾਰੇ ਬੈਠੇ ਆ। ਸੋ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ ਪਾਰਟੀ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਕੇ सम्मान में बहुजन समाज मैदान में। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਭਾਰਤ ਦੇ ਹੀ ਸਾਰੇ ਕੋਨੇ-ਕੋਨੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਾਲ ਬੇਅਦਬੀਆਂ ਹੋ ਰਹੀਆਂ ਜਾਂ ਹੁੰਦੀਆਂ ਆਈਆਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹਦੇ ਬਾਰੇ ਇਹ ਆ ਜੀ ਵੀ ਜਦੋਂ ਨਾ ਪਹਿਲਾਂ ਬੇਅਦਬੀਆਂ ਹੁੰਦੀਆਂ ਸੀਗੀਆਂ, ਜਿਹੜੇ ਹੁਣ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਆ, ਮੁੱਖ ਮੰਤਰੀ ਵੀ ਆ, ਤੇ ਇੱਕਦਮ ਦੂਜੇ ਤੇ ਐਲੀਗੇਸ਼ਨ ਲਾਉਂਦੇ ਸੀ ਜੀ ਹੁਣ ਗ੍ਰਹਿ ਮੰਤਰੀ ਜ਼ਿੰਮੇਵਾਰੀ ਉਹਦੀ ਆ। ਮੇਰੀ ਭਗਵੰਤ ਮਾਨ ਸਿੰਘ ਨੂੰ ਵੀ ਬੇਨਤੀ ਆ ਵੀ ਤੁਸੀਂ ਦੇਸ਼ ਦੇ ਮੁੱਖ ਮੰਤਰੀ ਵੀ ਆ ਪੰਜਾਬ ਦੇ ਤੇ ਗ੍ਰਹਿ ਮੰਤਰੀ ਵੀ ਆ, ਜੇ ਤੁਹਾਡੇ ਰਾਜ ਦੇ ਵਿੱਚ ਬੇਅਦਬੀ ਹੋਣੀ ਉਹ ਜ਼ਿੰਮੇਵਾਰ ਤੁਸੀਂ ਆ। ਔਰ ਜਿੰਨੀ ਜਲਦੀ ਹੋ ਸਕਦਾ ਆ ਜਿਹੜੇ ਲੋਕ ਬੇਅਦਬੀ ਕਰਨ ਵਾਲੇ ਹੈਗੇ ਆ, ਜਿਹੜੇ ਲੋਕ ਭੜਕਾਉਣ ਰਹੇ ਲੋਕਾਂ ਨੂੰ, ਭੜਕਾਊ ਦੰਗੇ ਕਰਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਉੱਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨਕੇਲ ਕੱਸਣ, ਕਿਉਂਕਿ ਇਹ ਜਿਹੜੀਆਂ ਬੇਅਦਬੀਆਂ ਹੋਣੀਆਂ, ਕਿਸੇ ਫਿਰਕੇ ਨੂੰ ਭੜਕਾਉਣਾ, ਇਹ ਦੇਸ਼ ਲਈ ਤੇ ਸਮਾਜ ਲਈ ਬੜੇ ਭੈੜੇ ਹੁੰਦੇ ਆ। ਸੋ ਇਦਾਂ ਦਾ ਨਾ ਕੱਲ੍ਹ ਨੂੰ ਹੋਵੇ ਕਿ ਕੱਲ੍ਹ ਨੂੰ ਦੇਸ਼ ਜਿਹੜਾ ਕਿਸੇ ਅੱਗ ਦੀ ਲਪੇਟ ਦੇ ਵਿੱਚ ਆ ਜਾਵੇ ਤਾਂ ਮੁੱਖ ਮੰਤਰੀ ਸਾਹਿਬ ਤੋਂ ਸੰਭਾਲਣਾ ਹੋਵੇ। ਸੋ ਸਾਡੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਤੁਸੀਂ ਗ੍ਰਹਿ ਮੰਤਰੀ ਹੋ ਪੰਜਾਬ ਦੇ, ਤੁਹਾਡੇ ਗ੍ਰਹਿ ਮੰਤਰੀ ਹੁੰਦਿਆਂ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਹੋਈ ਆ। ਸੰਵਿਧਾਨ ਦਿਵਸ ਲਾਗੂ ਉਸ ਦਿਨ ਹੋਇਆ, ਸੰਵਿਧਾਨ ਦਿਵਸ ਤੇ ਸੰਵਿਧਾਨ ਦੀ ਬੇਅਦਬੀ ਹੋਈ ਆ। ਇਸ ਕਰਕੇ ਸਾਰੇ ਦੇਸ਼ ਦੀ ਬੇਅਦਬੀ ਆ, ਇਹ ਸਾਰੇ ਲੋਕਾਂ ਦੀ ਬੇਅਦਬੀ ਆ, ਇਹ ਪੂਰੇ ਭਾਰਤ ਦੀ ਬੇਅਦਬੀ ਆ। ਸੋ ਇਸ ਕਰਕੇ ਜਿੱਥੇ ਪੰਜਾਬ ਦੀ ਸਰਕਾਰ ਨੂੰ ਸੰਸੀਰਾ ਲੈਣਾ ਚਾਹੀਦਾ, ਉੱਥੇ ਸਾਡੀਆਂ ਦੇਸ਼ ਦੀਆਂ ਜਿਹੜੀਆਂ ਇੰਟੈਲੀਜੈਂਸੀਆਂ, ਕੇਂਦਰੀ ਏਜੰਸੀਆਂ ਆ, ਉਹਨਾਂ ਨੂੰ ਵੀ ਬੜਾ ਸੀਰੀਅਸ ਹੋ ਕੇ ਲੈਣਾ ਚਾਹੀਦਾ ਆ, ਸੀਰੀਅਸ ਹੋ ਕੇ ਲੈਣਾ ਚਾਹੀਦਾ ਆ ਕਿ ਛੱਬੀ ਜਨਵਰੀ ਦੇ ਦਿਨ ਹੀ ਜਿੱਧਰ ਸੰਵਿਧਾਨ ਲਾਗੂ ਹੋਇਆ, ਉੱਧਰ ਹੀ ਬਾਬਾ ਸਾਹਿਬ ਅੰਬੇਡਕਰ ਦਾ ਕਿਉਂ ਅਪਮਾਨ ਹੋਇਆ, ਉੱਧਰ ਹੀ ਸੰਵਿਧਾਨ ਨੂੰ ਕਿਉਂ ਅੱਗ ਲਾਈ ਗਈ ਆ।
ਪੰਜਾਬ ਸਰਕਾਰ ਤਾਂ ਸੁੱਤੀ ਪਈ ਆ।
ਸੋ ਇਹ ਦੇਸ਼ ਲਈ ਔਰ ਲੋਕਾਂ ਲਈ ਬੜੀ ਖਤਰੇ ਦੀ ਗੱਲ ਆ। ਸਰਕਾਰਾਂ ਨੂੰ ਇਹਦੇ ਵਿੱਚ ਸੰਜੀਦਾ ਹੋਣਾ ਚਾਹੀਦਾ ਆ। ਜਿਹੜਾ ਵੀ ਦੋਸ਼ੀ ਆ ਉਹ ਤੇ ਐਨਐਸਏ ਦੇਸ਼ ਧਰੋਹ ਦਾ ਪਰਚਾ ਜਿਹੜਾ ਦਰਜ ਹੋਣਾ ਚਾਹੀਦਾ ਆ।
ਅਗਰ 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 ਤੁਹਾਨੂੰ ਲੱਗਦਾ ਹੈ ਕਿ ਅੱਜ ਇਨਸਾਫ ਨਹੀਂ ਮਿਲਦਾ ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਫਰਦਰ ਅੱਗੇ ਕੀ ਕਰ ਸਕਦੇ ਹੋ ਤੁਸੀਂ?
ਜੇ ਮੈਂ ਪਹਿਲਾਂ ਵੀ ਬੇਨਤੀ ਕੀਤੀ, ਜੇ ਸਰਕਾਰ ਤੇ ਪ੍ਰਸ਼ਾਸਨ ਇਸ ਕੋਲ ਹਲਕਾ ਲਏਗਾ ਤੇ ਕੱਲ ਨੂੰ ਆਉਣ ਵਾਲੇ ਜੋ ਸਿੱਟੇ ਹੋਣਗੇ, ਉਹਦੀ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਵੇਗੀ। ਅੱਜ ਲੋਕਾਂ 'ਚ ਰੋਹ ਆ, ਲੋਕ ਰੋਹ ਵੀ ਦਿਖਾਦੇ, ਪਰ ਸ਼ਾਂਤਮਈ ਤਰੀਕੇ ਨਾਲ ਇੱਕ ਸਾਈਡ ਤੇ ਰੋੜਾਂ ਤੋਂ। ਜੇ ਆਉਣ ਵਾਲੇ ਸਮਾਂ ਦੇ ਵਿੱਚ ਇਨਸਾਫ ਨਾ ਮਿਲਿਆ, ਐਨਐਸਏ ਨਾ ਲੱਗੀ, ਏਜੰਸੀਆਂ ਡੂੰਘਾਈ ਤੱਕ ਨਾ ਗਈਆਂ ਕਿ ਇਹ ਬੇਅਦਬੀ ਕਰਾਉਣ ਵਾਲਾ ਕੌਣ ਵਾ, ਸੰਵਿਧਾਨ ਨੂੰ ਅੱਗ ਲਵਾਉਣ ਵਾਲਾ ਕੌਣ ਵਾ, ਤੇ ਦੇਸ਼ ਦੇ ਜੋ ਵੀ ਰਿਜ਼ਲਟ ਹੋਣਗੇ ਉਹ ਮੈਂ ਬਿਆਨ ਨਹੀਂ ਕਰਨਾ ਚਾਹੁੰਦਾ, ਬਹੁਤ ਮਾੜੇ ਹੋ ਸਕਦੇ ਆ।
ਜੈ
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਜੀ ਸਰ, ਇਹ ਸਾਰਾ ਸਰ ਮਾਮਲਾ ਕੀ ਹੈ ਜੋ ਸਰ ਅੱਜ ਧਰਨਾ ਪ੍ਰਦਰਸ਼ਿਤ ਕੀਤਾ ਜਾ ਰਿਹਾ ਹੈ?
ਹਾਂਜੀ, ਜੈ ਭੀਮ, ਜੈ ਭਾਰਤ।
ਜੀ।
ਜੋ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ
ਜੀ।
ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਦੀ ਪ੍ਰਤਿਮਾ ਲੱਗੀ ਹੋਈ ਸੀ, ਜਿਸ ਉੱਪਰ ਇੱਕ ਸ਼ਰਾਰਤੀ ਅਨਸਰ ਨੇ ਚੜ੍ਹ ਕੇ ਬਾਬਾ ਸਾਹਿਬ ਦੇ ਨਾਲ ਬਹੁਤ ਘਟੀਆ ਹਰਕਤ ਕੀਤੀ ਕਿ ਉਹਨਾਂ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਬੇਸ ਤੇ ਪੂਰੇ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਜੋ ਵੀ ਉਹਦੇ ਪਿੱਛੇ ਜਿਹਦਾ ਹੱਥ ਵਾ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਤੇ,
ਜੀ। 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 ਤੇ ਜੇਕਰ ਸਰ ਉਸ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਫਿਰ ਸਰ ਅਗਲਾ ਕੀ?
ਤੇ ਇਦਾਂ ਹੀ ਸੰਘਰਸ਼ ਜਾਰੀ ਰਹੂਗਾ।
ਜੀ, ਠੀਕ ਹੈ।
ਉਹਨੂੰ ਆਪਾਂ ਆਮ ਪਬਲਿਕ ਨੂੰ ਕੋਈ ਵੀ ਆਪਾਂ ਜਾਣੀ ਕਿ ਇਹ ਰੋਕਣਾ ਨਹੀਂ ਹੈ। ਜਾਣੀ ਕਿ ਜਿਹੜਾ ਮੇਨ ਬਾਜ਼ਾਰ, ਮੇਨ ਜੋ ਕੋਈ ਵੀ ਹੈ ਦੁਕਾਨਾਂ, ਉਹ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਵਾਇਆ, ਸਾਰੀਆਂ ਬੰਦ ਰੱਖੀਆਂ, ਬੰਦ ਹੋ ਗਈਆਂ। ਅਸੀਂ ਪ੍ਰਸ਼ਾਸਨ ਦੇ ਨਾਲ ਆ। ਆਮ ਪਬਲਿਕ ਨੂੰ ਅਸੀਂ ਕਿਸੇ ਨੂੰ ਕੋਈ ਵਿਘਨ ਨਹੀਂ ਪਾਵਾਂਗੇ, ਮਗਰ ਸਾਡੇ ਮਨ 'ਚ ਰੋਸ ਆ, ਅਸੀਂ ਸਤਿਕਾਰ ਕਰਦੇ ਆ। ਸਾਡੇ ਬਹੁਤ ਸ- ਸਤਿਕਾਰਯੋਗ ਐਸਐਚਓ ਸਾਹਿਬ, ਉਹਨਾਂ ਨੇ ਸਾਨੂੰ ਪ੍ਰਸ਼ਾਸਨ ਨੇ ਸ- ਭਰੋਸਾ ਦਵਾਇਆ ਕਿ ਇਹ ਸਾਰਾ ਜਿਹੜਾ ਬਾਜ਼ਾਰ ਆ ਉਹ ਬੰਦ ਰਹੂਗਾ ਔਰ ਜਿਹੜਾ ਤੁਹਾਡੇ ਮਨ 'ਚ ਰੋਸ ਆ ਉਹ ਸਾਡੇ 'ਚ ਵੀ ਰੋਸ ਵਾ, ਉਹ ਕਹਿੰਦੇ।
ਜੀ, ਇਹ ਮਾ- ਮਾਮਲਾ ਕੀ ਹੈ ਕੀ ਸਾਰਾ ਸਰ ਮਾਮਲਾ ਪੂਰਾ?
ਮਾਮਲਾ ਅਸੀਂ ਅੱਜ ਭਾਰਤ ਰਤਨ ਬਾਬਾ ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਭਾਰਤ ਦਾ, ਉਹ ਗਣਤੰਤਰਤਾ ਦਿਵਸ ਜਿਹੜਾ ਉਸ ਦਿਨ ਭਾਰਤ ਜਿਹੜਾ ਸੰਵਿਧਾਨ ਲਾਗੂ ਹੋਣ ਜਾ ਰਿਹਾ ਸੀ, ਉਸ ਦਿਨ ਕੁਝ ਸ਼ਰਾਰਤੀ ਅਨਸਰਾਂ ਨੇ ਬੜੀ ਸ਼ਾਇਦ ਛਤਰ ਛਾਇਆ ਹੇਠ ਉਹਨੂੰ ਜਿਹੜਾ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ, ਗੁਰੂਆਂ ਦੀ ਧਰਤੀ ਦੇ ਉੱਤੇ ਉਸ ਸੰਵਿਧਾਨ ਨੂੰ ਅੱਗ ਦੇ ਭੇਟ ਕੀਤਾ ਗਿਆ ਔਰ ਬਾਬਾ ਸਾਹਿਬ ਦੀ ਮੂਰਤ ਨੂੰ ਭਾਰੀ ਨੁਕਸਾਨ ਪਹੁੰਚਾਇਆ ਗਿਆ, ਕਿਉਂਕਿ ਉਧਰ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਸਲਾਮੀ ਦੇ ਰਿਹਾ, ਬਾਬਾ ਸਾਹਿਬ ਭਾਰਤ ਰਤਨ ਦਾ ਸੰਵਿਧਾਨ ਨੂੰ ਸਲਾਮੀ ਦੇ ਰਿਹਾ ਔਰ ਇੱਕ ਪਾਸੇ ਉਸੇ ਸੰਵਿਧਾਨ ਨੂੰ ਜਲਾਇਆ ਜਾ ਰਿਹਾ ਔਰ ਮੂਰਤ ਨੂੰ ਜਿਹੜੀ ਠੇਸ ਪਹੁੰਚਾਈ।
ਜੀ।
ਉਹ ਸ਼ਰਾਰਤੀ ਅਨਸਰਾਂ ਨੇ ਸਾਡੇ ਇਕੱਲੇ ਭਾਰਤ ਦੇ ਦੇਸ਼ ਨੂੰ ਨਹੀਂ, ਇੱਕ ਸੌ ਸੈਂਤੀ ਦੇਸ਼ ਬਾਬਾ ਸਾਹਿਬ ਨੂੰ ਮੰਨਣ ਵਾਲੇ ਆ, ਜਿਨ੍ਹਾਂ ਨੂੰ ਪੂਰੇ ਭਾਰਤ ਨੂੰ ਦੇ ਜਿਹੜੀ ਉਹਨਾਂ ਨੇ ਠੇਸ ਪਹੁੰਚਾਈ ਆ ਔਰ ਆਮ ਪਬਲਿਕ ਦੇ ਜਿਹੜੇ ਹਿਰਦੇ ਬਲੂੰਦੜੇ ਗਏ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ,
ਜਿਵੇਂ ਕਿ ਜਿਵੇਂ ਕਿ ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਰਾਤ ਹੀ ਉਸ ਸ਼ਰਾਰਤੀ ਅਨਸਰਾਂ ਨੂੰ ਆਪਣੇ ਕਬਜ਼ੇ 'ਚ ਲੈ ਗਿਆ ਸੀ, ਇਸ ਬਾਰੇ ਕੀ ਕਹਿਣਾ ਹੈ?
ਅਸੀਂ ਕਹਿੰਦੇ ਜੇ ਉਹ ਉੱਥੇ ਸੱਠ ਬੰਦੇ ਸੀ, ਉਹ ਬੰਦਾ ਇੱਕ ਆਮ ਬੰਦਾ ਪੌੜੀ ਲਾ ਕੇ ਉੱਤੇ ਜਾ ਕੇ ਅੱਗ ਲਾ ਰਿਹਾ, ਉਹ ਸੱਠ ਬੰਦੇ ਕੀ ਕਰ ਰਹੇ ਸੀਗੇ?
ਜੀ। ਜੀ।
ਆਮ ਪਬਲਿਕ
ਨਹੀਂ, ਜਿਵੇਂ ਕਿ ਉੱਥੇ ਲੋਕਾਂ ਵੱਲੋਂ ਹੀ ਉਸ ਬੱਚੇ ਨੂੰ ਉਤਾਰਿਆ ਗਿਆ ਹੈ, ਵਿਅਕਤੀ ਨੂੰ।
ਉੱਥੇ ਜਿਹੜਾ ਸਿਕਿਉਰਿਟੀ ਉਹਨਾਂ ਦੇ, ਜਾਣੀ ਕਿ ਜਿਹੜਾ ਆ ਇਹਨਾਂ ਬੰਦਿਆਂ ਤੇ ਐਨਐਸਸੀ ਜਿਹੜੀ ਧਾਰਾ ਲੱਗਣੀ ਚਾਹੀਦੀ ਆ, ਦੇਸ਼ ਧਰੋਹ ਦੀ ਧਾਰਾ ਲੱਗਣੀ ਚਾਹੀਦੀ ਆ। ਜਿਸ ਦੇਸ਼ ਦੇ ਭਾਰਤ ਦੇ ਤਹਿਤ ਆਪਾਂ ਚਾਹੇ ਪ੍ਰਸ਼ਾਸਨ ਵਾ, ਚਾਹੇ ਮੰਤਰੀ ਆ, ਚਾਹੇ ਕੋਈ ਵੀ ਆ, ਚਾਹੇ ਰਾਸ਼ਟਰਪਤੀ ਆ, ਉਹ ਦੇਸ਼ ਦੇ ਸੰਵਿਧਾਨ ਦੇ ਤਹਿਤ ਹੀ ਬਣਦਾ। ਇਸ ਲਈ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਕੜੀ ਨੱਥ ਪਾ ਕੇ ਕੜੀ ਤੋਂ ਕੜੀ ਉਹਨਾਂ ਦੇ ਧਾਰਾ ਲਾਈ ਜਾਵੇ, ਜਿਹੜਾ ਗਾਂਹ ਕੋਈ ਸ਼ਰਾਰਤੀ ਅਨਸਰ ਐਦਾਂ ਦੀ ਹਰਕਤ ਨਾ ਕਰੇ।
ਜੀ ਸਰ, ਆਦਮਪੁਰ ਦੀ ਕੀ ਸਥਿਤੀ ਹੈ?
ਹਾਂਜੀ, ਆਦਮਪੁਰ ਦੀ ਸਾਡੇ ਪ੍ਰਸ਼ਾਸਨ ਬਹੁਤ ਬੜੇ ਸਤਿਕਾਰਯੋਗ, ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਡੇ ਨਾਲ ਪੂਰਾ ਕੰਪਰੋਮਾਈਜ਼ ਕੀਤਾ ਔਰ ਉਹਨਾਂ ਨੇ ਪੂਰਾ ਕਹਿੰਦੇ ਕਿ ਬਾਜ਼ਾਰ ਜਿਹੜਾ ਬੰਦ ਰਹੂਗਾ ਔਰ ਸਾਡੇ ਨਾਲ ਸਾਥ ਦੇ ਰਹੇ।
ਆਦਮਪੁਰ ਦੀ ਕੀ ਸਥਿਤੀ ਹੈ ਅੱਜ ਦੇ ਬਾਅਦ?
ਅਸੀਂ ਆਮ ਪਬਲਿਕ ਨੂੰ ਕਿਸੇ ਨੂੰ ਕੋਈ ਜਾਣੀ ਕਿ ਵਿਘਨ ਨਹੀਂ ਪਾਵਾਂਗੇ, ਉਹ ਵੀ ਸਾਡੇ ਨਾਲ, ਅਸੀਂ ਉਹਨਾਂ ਦੇ ਨਾਲ ਆ। ਮਗਰ ਸਾਡੇ ਜਿਹੜੇ ਭਾਰੀ ਮਨ 'ਚ ਰੋਸ ਹੈ, ਪੂਰਾ ਪਬਲਿਕ, ਪੂਰਾ ਆਦਮਪੁਰ ਜਿਹੜਾ ਬਲਾਕ ਆਦਮਪੁਰ ਹੈ, ਪੂਰੀ ਸੰਗਤ ਇੱਥੇ ਆਈ ਹੋਈ ਹੈ। ਅਸੀਂ ਸਾਰੀ ਸੰਗਤ ਨੂੰ ਬੜੇ ਸੂਝਵਾਨ ਨਾਲ ਕਿਹਾ ਵੀ ਇੱਕ ਸਾਈਡ ਤੇ ਆਪਾਂ ਜਿਹੜਾ ਰੋਸ ਹੈ ਉਹ ਜ਼ਾਹਰ ਕਰਾਂਗੇ ਔਰ ਆਮ ਪਬਲਿਕ ਲਈ ਨਹੀਂ ਅਸੀਂ ਕੋਈ ਪਹੁੰਚਾਵਾਂਗੇ, ਮਗਰ ਸਾਰਾ ਪ੍ਰਸ਼ਾਸਨ ਜਿਹੜਾ ਸਾਡੇ ਨਾਲ ਹੈ, ਅਸੀਂ ਪ੍ਰਸ਼ਾਸਨ ਨਾਲ ਹੈ।
ਜੀ। ਜਿਵੇਂ ਕਿ ਤੁਸੀਂ ਪਹਿਲਾਂ ਰੋਡ ਬੰਦ ਕੀਤਾ ਸੀ, ਹੁਣ ਤੁਸੀਂ ਰੋਡ ਉਹ ਖੋਲ ਦਿੱਤਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਡਾ ਇਹ ਹੈ ਕਿ ਜਿਹੜਾ ਆਮ ਆਮ ਪਬਲਿਕ ਨਾਲ ਅਸੀਂ ਕਿਸੇ ਨੂੰ ਕੋਈ ਵਿਘਨ ਨਹੀਂ ਪਾਉਣਾ ਚਾਹੁੰਦੇ, ਮਗਰ
ਨਹੀਂ ਕਿ ਫੇਰ ਫੇਰ ਤੁਸੀਂ ਪਹਿਲਾਂ ਧਰਨਾ ਮਤਲਬ ਕਿ ਬੰਦ ਕਰਨ ਦਾ ਕੀ ਮਕਸਦ ਸੀ ਸਰ?
ਬੰਦ ਕਰਨ ਦਾ ਕਾਰਨ ਜੀ, ਬਾਜ਼ਾਰ 'ਚ ਦੁਕਾਨਾਂ ਖੁੱਲੀਆਂ ਸੀਗੀਆਂ ਰੋਡ ਤੇ, ਹੁਣ ਵੀ
ਜੀ
ਦੁਕਾਨ ਤੇ ਦੁਕਾਨ ਜਿਹੜਾ ਮੇਨ ਬਾਜ਼ਾਰ ਆ ਉਹ ਬੰਦ ਦੀ ਕਾਲ ਆ, ਬੰਦ ਉਹ ਖੁੱਲੀਆਂ ਸੀਗੀਆਂ,
ਖੁੱਲੀਆਂ ਆ ਜੀ, ਖੋਲਦੇ ਆ ਜੀ
ਜੀ ਜੀ
ਦੁਕਾਨਾਂ ਖੋਲੀਆਂ ਸੀਗੀਆਂ, ਇਸ ਕਰਕੇ ਅਸੀਂ ਮਾੜਾ ਸੜਕ ਤੇ ਆਉਣਾ ਪਿਆ ਸਾਨੂੰ।
ਉਹਦੇ ਕਰਕੇ।
ਜਿਵੇਂ ਕਿ ਲੋਕਾਂ ਵਿੱਚ ਭਾਰੀ ਇਹ ਵੀ ਰੋਸ ਹੈ ਵੀ ਕਿ ਜੇ ਤੁਸੀਂ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਆਪਾਂ ਧਰਨਾ ਲਗਾ ਲੈਂਦੇ ਆ, ਜੇ ਇਹੀ ਧਰਨਾ ਆਪਾਂ ਨਸ਼ਿਆਂ ਖਿਲਾਫ ਲਾਇਆ ਜਾਵੇ ਤਾਂ ਤਾਂ ਵੀ ਉਹ ਰੋਕ ਸਕਦਾ ਜੀ?
ਮੈਂ ਕਿਹਾ ਜੀ ਅਸੀਂ ਮੈਂ ਤਾਂ ਕਿਹਾ ਜੀ ਅਸੀਂ ਬਿਲਕੁਲ, ਜਦ ਇੱਕ ਦਿਨ ਦੇ ਵਿੱਚ ਇੱਕ ਮੈਗੀ ਜਿਹੜੀ ਆ ਉਹ ਆਮ ਬੱਚਾ ਖਾਂਦਾ, ਉਹ ਇੱਕ ਦਿਨ 'ਚ ਮੈਗੀ ਬੰਦ ਹੋ ਸਕਦੀ ਤਾਂ ਇੱਕ ਨਸ਼ਾ ਵੀ ਇੱਕ ਦਿਨ 'ਚ ਬੰਦ ਹੋ ਸਕਦਾ।
ਜੀ ਜੀ
ਇਹ ਤਾਂ ਸਰਕਾਰਾਂ ਦਾ ਕੰਮ ਆ ਨਾ ਭਾਜੀ ਬੰਦ
ਜੀ ਜੀ
ਅਸੀਂ ਇਹ ਪ੍ਰਸ਼ਾਸਨ ਤੋਂ
ਕਰਨਾ।
ਜੀ ਜੀ ਨਹੀਂ, ਜੇ ਜੇ ਆਪਾਂ ਮੰਗ ਕਰਾਂਗੇ ਤਾਂ ਫਿਰ ਹੀ ਇਹ ਚੀਜ਼ ਹੋ ਸਕਦੀ
ਮੰਗ ਕਰਦੇ ਹਾਂ, ਹੱਥ ਜੋੜ ਕੇ ਮੰਗ ਕਰਦੇ ਹਾਂ ਅਸੀਂ ਪ੍ਰਸ਼ਾਸਨ ਤੋਂ, ਤੁਹਾਡੇ ਤਾਈਂ, ਤੁਸੀਂ ਵੀ ਸਾਡੇ ਭਰਾ, ਅਸੀਂ ਪ੍ਰਸ਼ਾਸਨ ਤੋਂ ਇਹ ਬੇਨਤੀ ਕਰਦੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹਨਾਂ ਨੂੰ, ਸਾਡੇ ਨੌਜਵਾਨ ਨੂੰ, ਪੰਜਾਬ ਦੀ ਨੌਜਵਾਨੀ ਨੂੰ ਬਚਾ ਲਓ, ਨਹੀਂ ਤਾਂ ਆਉਣ ਵਾਲਾ ਸਾਡਾ ਪੰਜਾਬ ਖਤਮ ਹੋ ਜਾਣਾ।
ਜੀ। ਤੁਹਾਨੂੰ ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਮਿਲਿਆ?
ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਦੇ ਹਾਂ, ਅਸੀਂ ਹੁਣ ਵੀ ਕਰਦੇ ਹਾਂ, ਸਰਕਾਰਾਂ ਨੂੰ ਵੀ ਬੇਨਤੀਆਂ ਕਰਦੇ ਹਾਂ ਕਿ ਇਹ ਜਿਹੜਾ ਨਸ਼ਿਆਂ ਦੇ ਚੱਲ ਰਿਹਾ ਦੌਰ, ਇਹਨੂੰ ਬੰਦ ਕੀਤਾ ਜਾਵੇ, ਪੰਜਾਬ ਦੀ ਜਵਾਨੀ ਬਚਾ ਲਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੈ ਭੀਮ।
ਠੀਕ ਹੈ।
ਬਾਬਾ ਸਾਹਿਬ ਤੁਹਾਡੀ।